ਇਹ ਤਸਵੀਰਾਂ ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ ਨੇ, ਜਿੱਥੇ ਪੀਸੀਆਰ ਵੈਨ ਦੇ ਵਿੱਚ ਸਪੀਕਰ ਦੇ ਜ਼ਰੀਏ ਦੁਕਾਨਦਾਰਾਂ ਨੂੰ ਪੰਜ ਵਜੇ ਤੱਕ ਆਪਣੀਆਂ ਦੁਕਾਨਾਂ ਬੰਦ ਕਰਨ ਦਾ ਹੋਕਾ ਦਿੱਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦੁਕਾਨਦਾਰਾਂ ਦੇ ਵਿੱਚ ਕਾਫੀ ਨਿਰਾਸ਼ਾ ਵੇਖਣ ਨੂੰ ਮਿਲ ਰਹੀ ਹੈ। ਲਿਹਾਜ਼ਾ ਜ਼ਿਲ੍ਹਾ ਪ੍ਰਸ਼ਾਸਨ ਨੇ ਛੇ ਵਜੇ ਤੱਕ ਆਪਣੀਆਂ ਦੁਕਾਨਾਂ ਨੂੰ ਬੰਦ ਕਰਕੇ ਘਰ ਜਾਣ ਲਈ ਆਖਿਆ ਹੈ ਅਤੇ ਉੱਥੇ ਹੀ ਲੋਕਾਂ ਨੂੰ ਇਸ ਵੈਨ ਦੇ ਜ਼ਰੀਏ ਜਾਗਰੂਕ ਵੀ ਕੀਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਦੀਆਂ ਨਵੀਆਂ ਹਦਾਇਤਾਂ ਮੁਤਾਬਕ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸ਼ਾਮ ਨੂੰ ਪੰਜ ਵਜੇ ਦੁਕਾਨਾਂ ਬੰਦ ਕਰ ਦੇਣੀਆਂ, ਤਾਂ ਛੇ ਵਜੇ ਤੱਕ ਆਪਣੇ ਆਪਣੇ ਘਰਾਂ 'ਚ ਪਹੁੰਚ ਜਾਣਾ ਹੈ। ਸ਼ਨੀਵਾਰ, ਐਤਵਾਰ ਸੰਪੂਰਨ ਤੌਰ ਤੇ ਲਾਕਡਾਊਨ ਰਹੇਗਾ, ਕੋਈ ਵੀ ਦੁਕਾਨ ਨਹੀਂ ਖੁੱਲੇਗੀ, ਇਕੱਲੀ ਮੈਡੀਕਲ ਦੀ ਦੁਕਾਨ ਖੁੱਲੇਗੀ। ਜੋ ਤੁਸੀਂ ਪਿਛਲੇ ਸੰਡੇ ਪੁਲਿਸ ਨੂੰ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦੀ ਹਾਂ। ਅੱਗੇ ਵੀ ਇਸ ਤਰ੍ਹਾਂ ਹੀ ਸਹਿਯੋਗ ਦਿਓ।
ਦੇਖੋ, ਸਰਕਾਰ ਜਿਹੜੇ ਰੋਜ਼ ਨਵੇਂ ਤੋਂ ਨਵੇਂ ਬੰਬ ਫੋੜਦੀ ਹੈ, ਸਰਕਾਰ ਨੂੰ ਚਾਹੀਦਾ ਕਿ ਅਸੀਂ ਤਾਂ ਵਪਾਰ ਵਰਗ ਪਹਿਲਾਂ ਹੀ ਤਬਾਹੀ ਦੇ ਕਗਾਰ ਤੇ ਪਹੁੰਚਿਆ ਹੋਇਆ ਵਾ, ਜਾਂ ਤਾਂ ਇਹਨੂੰ ਪੂਰਨ ਤੌਰ ਤੇ ਲੋਕਡਾਊਨ ਲਗਾ ਕੇ ਸਾਰੇ ਸ਼ਹਿਰ ਨੂੰ ਘਰ ਬਿਠਾ ਦਿਓ। ਤੁਸੀਂ ਦੇਖੋ ਕਿ ਪੰਜ ਵਜੇ ਬਾਜ਼ਾਰ ਬੰਦ ਨੇ, ਲੇਕਿਨ ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੈਕਸੀਨ ਦੇ ਟੀਕੇ ਲਗਵਾਉਣ ਦੀ ਬਜਾਏ ਨਾ ਸਾਨੂੰ ਵਪਾਰੀਆਂ ਨੂੰ ਜ਼ਹਿਰ ਦੇ ਟੀਕੇ ਲਵਾ ਦਿਓ, ਤਾਂ ਕਿ ਅਸੀਂ ਤਾਂ ਪਹਿਲਾਂ ਹੀ ਮਰੇ ਪਏ ਹਾਂ। ਤੁਸੀਂ ਦੁਕਾਨਦਾਰ, ਹਰ ਜਿਹੜਾ ਵੀ ਦੁਕਾਨਦਾਰ ਦੁਕਾਨ ਖੋਲ ਕੇ ਬੈਠਾ ਵਾ, ਹਰ ਬੰਦਾ ਇਸ ਟਾਈਮ ਕਲਪ ਰਿਹਾ, ਪਛਤਾ ਰਿਹਾ ਦੁਕਾਨ ਖੋਲ ਕੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਖੌਫ ਹੈ, ਡਰ ਹੈ। ਕੋਈ ਕਸਟਮਰ ਨਹੀਂ ਆ ਰਿਹਾ। ਸ਼ਾਮ ਨੂੰ ਅਗਲਾ ਤਿੰਨ ਚਾਰ ਹਜ਼ਾਰ ਰੁਪਇਆ ਖਰਚਾ ਕਰਕੇ ਘਰ ਜਾ ਰਿਹਾ। ਸਰਕਾਰ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰ ਰਹੀ, ਸਾਡੀ ਪੂਰਨ ਤੌਰ ਤੇ ਟੈਕਸ ਲੈ ਰਹੀ ਹੈ, ਬਿਜਲੀ ਦੇ ਬਿੱਲ ਲੈ ਰਹੇ ਹੈ, ਔਰ ਜਿਹੜੀਆਂ ਬੰਦ ਸਾਡੀਆਂ ਦੁਕਾਨਾਂ ਦੁਕਾਨਾਂ ਚਾਹੇ ਉਹ ਕਿਰਾਏ ਤੇ ਲਈਆਂ ਗਈਆਂ, ਕਿਰਾਏਦਾਰ ਵੀ ਸਾਨੂੰ ਕਿਰਾਏ ਮਾਫ ਨਹੀਂ ਕਰ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲੀਅਤ ਨਹੀਂ ਮਿਲੀ। ਸਾਰੇ ਦੁਕਾਨਦਾਰ ਇਸ ਟਾਈਮ ਪੂਰਨ ਤੌਰ ਤੇ ਕਲਪੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜਾ ਇਹ ਲੋਕਡਾਊਨ ਦਾ ਸਮਾਂ ਹੈ, ਤੁਸੀਂ ਇਹਨੂੰ ਅੱਠ ਵਜੇ ਕਰ ਦਿਓ। ਉਸ ਤੋਂ ਬਾਅਦ ਜਿਹੜਾ ਸ਼ਨੀਵਾਰ ਤੇ ਐਤਵਾਰ ਦਾ ਬੰਦ ਦਾ ਸੱਦਾ ਦਿੱਤਾ, ਇਹਨੂੰ ਸੋਮ ਤੇ ਮੰਗਲਵਾਰ ਕਰ ਦਿਓ, ਤਾਂ ਕਿ ਅਸੀਂ ਜਿਹੜੇ ਵਪਾਰੀ ਵਰਗ ਤਬਾਹੀ ਦੇ ਕਗਾਰ ਤੇ ਪਹੁੰਚਿਆ, ਥੋੜੀ ਬਹੁਤ ਉਹਨੂੰ ਠੱਲ ਮਿਲੇ। ਧੰਨਵਾਦ।
ਕਿ ਯਾਨੀ ਕਿ ਹਰੇਕ ਦੁਕਾਨਦਾਰ ਨੇ ਕਰਜ਼ੇ ਲਿੱਤੇ ਹੋਏ ਨੇ ਬੈਂਕਾਂ ਤੋਂ, ਉਹ ਤੇ ਪਹਿਲਾਂ ਹੀ ਮਰੇ ਪਏ ਨੇ। ਸਰਕਾਰਾਂ ਇਦਾਂ ਦੀਆਂ ਗਾਈਡਲਾਈਨਾਂ ਲੈ ਆਂਦੀ ਏ ਨਾ, ਜਦ ਕਾਰੋਬਾਰ ਹੀ ਨਹੀਂ ਰਹੇਗਾ, ਨਾ ਬੈਂਕ ਨੂੰ ਪੈਸੇ ਦੇਵਾਂਗੇ, ਨਾ ਕੁਝ ਹੋਰ ਦੇਵਾਂਗੇ, ਅਸੀਂ ਤਾਂ ਮਰੇ ਆ, ਸਿੱਧੀ ਗੱਲ ਹੈ। ਦੁਕਾਨਦਾਰ ਜਿਹੜਾ ਵਾ, ਇਹ ਕਰੋਨਾ ਤੋਂ ਮਰੇ ਨਾ ਮਰੇ, ਪਰ ਤੁਸੀਂ ਕਹ ਲਓ ਕਰਜ਼ਿਆਂ ਨਾਲ ਜ਼ਰੂਰ ਮਰ ਜਾਏਗਾ। ਆਪਣੇ ਘਰ ਦੇ ਪਾਲਣ ਪੋਸ਼ਣ ਕਰਨ ਦੇ ਲਈ ਕਿਸੇ ਨਾ ਕਿਸੇ ਕਰਜ਼ਾ ਚੱਕੇਗਾ, ਕਰਜ਼ਾ ਵਾਪਸ ਨਹੀਂ ਮੋੜੇਗਾ, ਬੇਇੱਜ਼ਤੀ ਮਹਿਸੂਸ ਕਰੇਗਾ। ਕਈ ਦੁਕਾਨਦਾਰ ਮਰਨਗੇ ਇਹਦੇ ਵਿੱਚ ਆ ਕੇ। ਇਸ ਕਰਕੇ ਸਰਕਾਰ ਨੂੰ ਮੰਗ ਕਰਦੇ ਆ ਅਸੀਂ, ਕੋਈ ਵੀ ਗਾਈਡਲਾਈਨ ਦੇਣ ਤੋਂ ਪਹਿਲਾਂ ਵਪਾਰੀਆਂ ਨਾਲ ਹੀ ਜਾਂ ਕਿਸੇ ਨਾਲ ਗੱਲ ਤੇ ਕਰ ਲਿਆ ਕਰੋ, ਯਾਰ ਤੁਹਾਨੂੰ ਕੀ ਫੈਸਿਲਿਟੀਆਂ ਦਈਏ, ਸਾਨੂੰ ਤਾਂ ਫੈਸਿਲਿਟੀ ਹੀ ਕੋਈ ਨਹੀਂ।
ਨਾ।
ਪੁਲਿਸ ਵੀ ਅਨਾਊਂਸਮੈਂਟ ਕਰ ਰਹੀ ਹੈ ਸ਼ਾਮੀ ਛੇ ਵਜੇ ਤੋਂ ਬਾਅਦ ਲੋਕਡਾਊਨ। ਕੀ ਦੇਖਦੇ ਹੋ, ਕਿੱਦਾਂ ਦੇਖਦੇ ਹੋ ਬਾਜ਼ਾਰ ਦੇ ਹਾਲਾਤ?
ਦੇਖੋ ਜੀ, ਦੁਕਾਨਦਾਰ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਗਾਹਕ ਅੱਗੇ ਹੀ ਦੁਕਾਨਾਂ ਤੇ ਨਹੀਂ ਹੈਗਾ, ਦੁਕਾਨਾਂ ਨੂੰ ਖਰਚੇ ਪੈ ਰਹੇ ਨੇ। ਪੰਜ ਵਜੇ ਦਾ ਟਾਈਮ ਛੇ ਵਜੇ ਦਾ ਟਾਈਮ ਨਹੀਂ ਹੈ, ਪੰਜ ਵਜੇ ਦਾ ਟਾਈਮ ਹੈ, ਕਿਉਂਕਿ ਅਗਰ ਦੁਕਾਨਦਾਰ ਆਪਣਾ ਸਮਾਨ ਯਾਨੀ ਕਿ ਪੰਜ ਵਜੇ ਸੰਭਾਲਣਾ ਚਾਲੂ ਕਰੇਗਾ ਤੇ ਪੌਣੇ ਛੇ, ਸਾਢੇ ਪੰਜ ਵਜੇ ਤੱਕ ਬੰਦ ਕਰੇਗਾ। ਲੇਕਿਨ ਪੁਲਿਸ ਨੇ ਹੁਣੇ ਹੁਣੇ ਅਨਾਉਂਸਮੈਂਟ ਕੀਤੀ ਹੈ, ਉਹਨਾਂ ਨੇ ਕਿਹਾ ਜੀ ਪੰਜ ਵਜੇ ਦੁਕਾਨਾਂ ਬੰਦ ਕਰਨੀਆਂ ਨੇ। ਦੁਕਾਨਾਂ ਬੰਦ ਜੇ ਅਗਰ ਪੰਜ ਵਜੇ ਕਰਨਗੇ, ਉਹਨਾਂ ਨੇ ਖੋਲ੍ਹੀ ਕਿਹੜੇ ਟਾਈਮ? ਗਿਆਰਾਂ ਬਾਰਾਂ ਵਜੇ ਤਾਂ ਦੁਕਾਨ ਖੋਲ੍ਹਦੇ ਨੇ ਦੁਕਾਨਦਾਰ, ਔਰ ਪੰਜ ਵਜੇ ਨਾਲ ਐਨ ਪੂਰਾ ਯਾਨੀ ਕਿ ਦਿਨ ਚੜ੍ਹਿਆ ਹੁੰਦਾ ਔਰ ਯਾਨੀ ਕਿ ਦੁਕਾਨਾਂ ਬੰਦ ਕਰਨ ਦਾ ਟਾਈਮ ਹੋ ਗਿਆ। ਉਹਨਾਂ ਨੇ ਜਿਹੜੇ ਦੁਕਾਨਦਾਰਾਂ ਨੇ ਖਰਚੇ ਕੱਢਣੇ ਆ, ਆਪਣੇ ਦੁਕਾਨਾਂ ਦੇ ਕਿਰਾਏ ਕੱਢਣੇ ਆ, ਬਿਜਲੀ ਦੇ ਬਿੱਲ ਕੱਢਣੇ ਆ, ਹੋਰ ਖਰਚੇ ਕੱਢਣੇ ਆ, ਘਰ ਦੇ ਖਰਚੇ ਕੱਢਣੇ ਆ, ਉਹ ਕਿੱਥੋਂ ਕੱਢਣਗੇ? ਦੁਕਾਨਦਾਰ ਆਪਣੇ ਲੇਬਰ ਨੂੰ ਕਿੱਥੋਂ ਤਨਖਾਹਾਂ ਦੇਵੇਗਾ? ਜਦ ਉਹਨੇ ਕੰਮ ਹੀ ਜਰਾ ਚਾਰ ਘੰਟੇ ਕੀਤਾ, ਉਹ 'ਚ ਕਿੰਨੇ ਕੁ ਖਰਚੇ ਕੱਢ ਲੇਗਾ? ਇਹ ਗੌਰਮੈਂਟ ਨੇ, ਅਗਰ ਗੌਰਮੈਂਟ ਕਹਿੰਦੀ ਹੈ ਲੋਕਡਾਊਨ ਲਗਾਉਣਾ ਹੈ, ਸ਼ਨੀਵਾਰ ਦਾ ਵੀ ਲੋਕਡਾਊਨ ਲੱਗ ਗਿਆ, ਇਤਵਾਰ ਦਾ ਵੀ ਲੋਕਡਾਊਨ ਲੱਗ ਗਿਆ, ਉਸ ਤੋਂ ਇਲਾਵਾ ਯਾਨੀ ਕਿ ਟਾਈਮ ਦੀ ਵੀ ਪਾਬੰਦੀ ਲੱਗ ਗਈ। ਦੁਕਾਨਦਾਰ ਸਾਰੀਆਂ ਪਾਬੰਦੀਆਂ ਗੌਰਮੈਂਟ ਦੀਆਂ ਪਾਲਣ ਕਰਨ ਨੂੰ ਤਿਆਰ ਨੇ, ਪਰ ਗੌਰਮੈਂਟ ਵੀ ਕਹੇ ਅਸੀਂ ਦੁਕਾਨਦਾਰ ਦੀ ਕਿਸ ਕਿਸਮ ਦੀ ਮਦਦ ਕਰਾਂਗੇ। ਗੌਰਮੈਂਟ ਨੂੰ ਚਾਹੀਦਾ ਦੁਕਾਨਦਾਰ ਦੀ ਕੀ ਮਦਦ ਕਰੇਗੀ? ਗੌਰਮੈਂਟ ਨੇ ਕੋਈ ਅਨਾਉਂਸ ਕੀਤਾ ਕਿ ਅਸੀਂ ਯਾਨੀ ਕਿ ਦੁਕਾਨਦਾਰਾਂ ਦੀ ਇਸ ਤਰੀਕੇ ਦੀ ਮਦਦ ਕਰਾਂਗੇ, ਉਹਨਾਂ ਦੇ ਬਿੱਲ ਮਾਫ ਕਰਾਂਗੇ, ਬਿਜਲੀ ਦੇ ਬਿੱਲ ਮਾਫ ਕਰਾਂਗੇ, ਉਹਨਾਂ ਦੀ ਲੋਕਾਂ ਨੂੰ ਸੈਲਰੀ ਦੇਵਾਂਗੇ, ਉਹਨਾਂ ਨੂੰ ਦੁਕਾਨਾਂ ਦੇ ਖਰਚੇ ਘਟਾਵਾਂਗੇ, ਉਹਨਾਂ ਦੇ ਕਿਸ਼ਤਾਂ ਮਾਫ ਕਰਾਂਗੇ। ਗੌਰਮੈਂਟ ਦੁਕਾਨਦਾਰਾਂ ਦੇ ਨਾਲ ਯਾਨੀ ਕਿ ਕੋਈ ਸਹਿਯੋਗ ਨਹੀਂ ਕਰ ਰਹੀ। ਦੁਕਾਨਦਾਰ ਆਪਣੇ ਖਰਚੇ ਕੱਢਣ ਲਈ ਬੜੇ ਮਜਬੂਰ ਹੋਏ ਹੋਏ ਨੇ, ਦੁਕਾਨਦਾਰਾਂ ਨੂੰ ਖਰਚੇ ਕੱਢਣੇ ਬੜੇ ਮੁਸ਼ਕਲ ਹੋ ਗਏ ਨੇ। ਇਸ ਕਰਕੇ ਅਸੀਂ ਸਰਕਾਰ ਕੋਲੋਂ ਹੀ ਮੰਗ ਕਰਾਂਗੇ, ਅਗਰ ਉਹ ਲੋਕਡਾਊਨ ਲਗਾਉਂਦੀ ਹੈ ਕਿਸੇ, ਠੀਕ ਹੈ ਕਿ ਇਹ ਮਜਬੂਰੀ ਨੂੰ ਸਾਰੇ ਕੰਮ ਕਰਨੇ ਪੈਂਦੇ ਨੇ, ਪਰ ਦੁਕਾਨਦਾਰ ਦਾ ਜਿਹੜਾ ਨੁਕਸਾਨ ਹੁੰਦਾ, ਦੁਕਾਨਦਾਰ ਰੋਟੀ ਤੋਂ ਆਵਾਜ਼ਾਰ ਹੋਇਆ ਹੈ, ਉਹਦਾ ਵੀ ਗੌਰਮੈਂਟ ਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਜੀ ਕਰੋਨਾ ਦੇ ਕੇਸ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ? ਤੁਸੀਂ ਵੀ ਨਿਊਜ਼ ਵੀ ਦੇਖਦੇ ਹੋਵੋਗੇ, ਹਸਪੀਟਲਾਂ ਦਾ ਵੀ ਕੀ ਹਾਲ ਹੋਇਆ ਪਿਆ।
ਦੇਖੋ ਜੀ, ਹਸਪੀਟਲਾਂ ਦੇ ਵਿੱਚ
ਤੁਹਾਡੇ ਬਾਜ਼ਾਰ ਦੇ ਵਿੱਚ ਕਿੰਨਾ ਰਸ਼ ਹੁੰਦਾ ਆ? ਕੁਝ ਸਰਕਾਰ ਨੇ ਸੋਚ ਕੇ ਫੈਸਲਾ ਲਿਆ?
ਦੇਖੋ ਜੀ ਰਸ਼ ਹੁੰਦਾ, ਰਸ਼ ਇੰਨਾ ਨਹੀਂ ਰਸ਼ ਹੁੰਦਾ ਜਿੰਨਾ ਕੁ ਮੀਡੀਆ ਵਾਲੇ ਰਸ਼ ਕਹਿੰਦੇ ਹੁੰਦਾ ਰਸ਼ ਇਹਨਾਂ, ਕਿਉਂਕਿ ਦੁਕਾਨਦਾਰ ਤੇ ਇੱਕ ਸਾਲ ਤੋਂ ਪੂਰਾ ਯਾਨੀ ਕਿ ਮੰਦੇ ਦੀ ਚਪੇਟ 'ਚ ਆ ਚੁੱਕੇ ਆ, ਕਾਰੋਬਾਰ ਤੇ ਹੋਏ ਨਹੀਂ। ਥੋੜ੍ਹਾ ਜਿਹਾ ਅਗਰ ਕਾਰੋਬਾਰ ਹੋਇਆ ਸੀ, ਉਹ ਹੀ ਫਿਰ ਕਰੋਨਾ ਦੁਬਾਰਾ ਉੱਠ ਪਿਆ, ਜਿਨ੍ਹਾਂ ਯਾਨੀ ਕਿ ਦੁਕਾਨਦਾਰ ਜਿਹੜਾ ਯਾਨੀ ਕਿ ਸਾਹ ਲੈਣਾ ਸੀ, ਉਹਦਾ ਸਾਹ ਲੈਣਾ ਫਿਰ ਬੰਦ ਹੋ ਗਿਆ। ਅਸੀਂ ਮੰਗ ਇਹੀ ਕਰਦੇ ਹਾਂ ਕਿ ਯਾਨੀ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਦੁਕਾਨਦਾਰਾਂ ਕੋਲੋਂ ਅਗਰ ਸਹਿਯੋਗ ਮੰਗਦੀ ਹੈ, ਦੁਕਾਨਦਾਰਾਂ ਨੂੰ ਕਹਿੰਦੀ ਤੁਸੀਂ ਸਾਡੇ ਨਾਲ ਸਹਿਯੋਗ ਕਰੋ, ਸ਼ਨੀ ਇਤਵਾਰ ਨੂੰ ਵੀ ਬੰਦ ਕਰੋ, ਟਾਈਮ ਦੀ ਵੀ ਪਾਬੰਦੀ ਕਰੋ, ਹਰ ਕਿਸੇ ਦੀ ਹਰ ਕਿਸੇ ਦਾ ਸਹਿਯੋਗ ਦਿਓ। ਦੁਕਾਨਦਾਰਾਂ ਨੂੰ ਵੀ ਕਿਸੇ ਕਿਸਮ ਦਾ ਸਹਿਯੋਗ ਯਾਨੀ ਕਿ ਸਰਕਾਰ ਕੋਲੋਂ ਮਿਲਣਾ ਚਾਹੀਦਾ, ਜਿਹਨਾਂ ਆਪਣਾ ਰੋਟੀ ਗੁਜ਼ਾਰਾ ਕਰ ਸਕਣ।
ਸਰ, ਇੱਕ ਪੀਸੀਆਰ ਵੈਨ ਕਰ ਲੰਘੀ ਹੈ।
ਇਹ ਵੀ ਝਟਕੇ ਦੁਕਾਨਦਾਰਾਂ ਨੂੰ ਦਿੱਤੀ ਜਾ ਰਹੀ ਹੈ।
ਇਹ ਕੋਵਿਡ ਸੰਬੰਧੀ ਜਿਹੜੇ ਨਵੇਂ ਇੰਸਟਰਕਸ਼ਨਾਂ ਪੰਜਾਬ ਸਰਕਾਰ ਵੱਲੋਂ ਆਈਆਂ ਆ, ਉਹਦੇ ਉਹਨਾਂ ਨੂੰ ਇੰਸਟਰਕਸ਼ਨ ਨੂੰ ਅੱਗੇ ਦੁਕਾਨਦਾਰਾਂ ਨੂੰ ਸੂਚਿਤ ਕਰ ਰਹੇ ਆ ਵੀ ਜਿਹੜੀਆਂ ਆਪਣੀਆਂ ਦੁਕਾਨਾਂ ਆ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦੇ ਵਿੱਚ ਇਹ ਪੰਜ ਵਜੇ ਸ਼ਾਮ ਨੂੰ ਬੰਦ ਕਰਕੇ ਛੇ ਵਜੇ ਤੱਕ ਘਰ ਪਹੁੰਚਣਗੇ। ਜੇਕਰ ਪੰਜ ਵਜੇ ਬੰਦ ਕਰਨਗੇ ਤਾਂ ਹੀ ਛੇ ਵਜੇ ਘਰ ਪਹੁੰਚਣਗੇ, ਕਿਉਂਕਿ ਛੇ ਵਜੇ ਲੋਕਡਾਊਨ ਆ ਅਤੇ ਸ਼ਨੀ ਐਤਵਾਰ ਦਾ ਪੂਰਨ ਲੋਕਡਾਊਨ ਆ। ਅਤੇ ਦੁਕਾਨਦਾਰਾਂ ਨੂੰ ਅਵੇਅਰ ਕਰ ਰਹੇ ਆ ਵੀ ਲੋਕਡਾਊਨ ਵਿੱਚ ਜਿਹੜੀਆਂ ਆਪਣਾ ਜੋ ਇੰਸਟਰਕਸ਼ਨ ਆ ਉਹਨੂੰ ਫੋਲੋ ਕਰਨ ਉਹਨੂੰ। ਜੇ ਪੰਜ ਵਜੇ ਦੁਕਾਨਾਂ ਬੰਦ ਕਰਨਗੇ ਤਾਂ ਹੀ ਛੇ ਵਜੇ ਘਰ ਪਹੁੰਚਣਗੇ ਅਤੇ ਸੁਰੱਖਿਅਤ ਰਹਿਣਗੇ।
ਕੀ ਲੱਗਦਾ ਕਿ ਸਰ, ਲੋਕ ਹਾਲੇ ਵੀ ਅਵੇਅਰ ਨਹੀਂ ਹੈਗੇ, ਇਸ ਕਾਰਨ ਪੁਲਿਸ ਅ, ਲੋਕਾਂ ਨੂੰ ਅਪੀਲ ਕਰ ਰਹੀ ਹੈ?
ਲੋਕੀ ਹੈਗੇ ਵਿੱਚ ਜਿਹੜੇ ਨਹੀਂ ਅਵੇਅਰ ਕਰਦੇ, ਥੋੜ੍ਹੇ ਕੁਛ ਪਰਸੈਂਟ ਹੈਗੇ ਆ, ਉਹਨਾਂ ਨੂੰ ਅਸੀਂ ਕਰ ਰਹੇ ਹਾਂ ਅਵੇਅਰ। ਤਾਂ ਹੀ ਮੇਰੇ ਆਪਣੀ ਟੀਮ ਮੈਂ ਭੇਜੀ ਆਪਣੀ।
ਲੁਧਿਆਣਾ ਤੋਂ ਬਿਊਰੋ ਰਿਪੋਰਟ, S M Z news.